ਦਿੱਲੀ ਦੇ ਵਿੱਚ ਅੱਜ ਐਸੀ ਨਾਕਾਬਲ ਲੋਕਾਂ ਦੀ ਡਬਲ ਇੰਜਨ ਬੀਜੇਪੀ ਸਰਕਾਰ ਚੱਲਦੀ ਪਈ ਹੈ, ਜਿਸ ਦੇ ਕਾਰਨ ਅੱਜ ਦਿੱਲੀ ਗੈਸ ਚੈਂਬਰ ਬਣ ਗਿਆ ਔਰ ਦੁਨੀਆ ਦਾ ਮੋਸਟ ਪੋਲਿਊਟਡ ਸਿਟੀ ਹੋ ਨਿਬੜਿਆ। ਅੱਜ ਦਿੱਲੀ ਦਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ, ਉਹ 1000 ਨੂੰ ਵੀ ਕ੍ਰਾਸ ਕਰ ਚੁੱਕਾ ਹੈ। ਲੋਕਾਂ ਦਾ ਗੁੱਸਾ ਫੁੱਟਿਆ ਤਾਂ ਦਿੱਲੀ ਦੇ ਪਰਿਆਵਰਨ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੀ ਨੇ ਝੱਟ ਇਲਜ਼ਾਮ ਪੰਜਾਬ ਤੇ ਲਗਾਤੇ। ਪੰਜਾਬ ਦੇ ਕਿਸਾਨ ਨੂੰ ਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਦੇ ਕਿਸਾਨ ਨੂੰ ਖਲਨਾਇਕ ਵਜੋਂ ਪੇਸ਼ ਕੀਤਾ ਔਰ ਕਿਹਾ ਕਿ ਦਿੱਲੀ ਦੇ ਪੋਲਿਊਸ਼ਨ ਵਾਸਤੇ ਪੰਜਾਬ ਦੇ ਕਿਸਾਨ ਦਾ ਪਰਾਲੀ ਸਾੜਨਾ ਜ਼ਿੰਮੇਦਾਰ। ਜਦ ਕਿ ਸਾਰੇ ਜਾਣਦੇ ਆ, ਦੁਨੀਆ ਭਰ ਦੀਆਂ ਏਜੰਸੀਆਂ ਕਹਿੰਦੀਆਂ ਨੇ, ਵਿਗਿਆਨੀ ਕਹਿੰਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਗਿਰਾਵਟ ਆਈ ਹੈ। ਅੱਜ ਉਹ ਗਿਰਾਵਟ 75% ਤੋਂ ਵੀ ਵੱਧ ਨੋਟ ਕੀਤੀ ਗਈ ਹੈਗੀ ਹੈ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਲਗਾਤਾਰ ਕੋਸ਼ਿਸ਼ ਕੀਤੀ, ਮਸ਼ੀਨਰੀ ਮੁਹੱਈਆ ਕਰਾਈ, ਕਿਸਾਨਾਂ ਦਾ ਸਹਿਯੋਗ ਮਿਲਿਆ ਔਰ ਇਸ ਦਾ ਨਤੀਜਾ ਇਹ ਹੈਗਾ ਕਿ ਅੱਜ ਅੱਗ ਲਾਉਣ ਦੀਆਂ ਘਟਨਾਵਾਂ ਆਲਮੋਸਟ ਨੈਗਲੀਜੀਬਲ ਹੋ ਗਈਆਂ ਨੇ। ਅੱਜ ਪੰਜਾਬ ਦਾ ਏਅਰ ਕੁਆਲਿਟੀ ਇੰਡੈਕਸ ਤੇ ਦਿੱਲੀ ਨਾਲੋਂ 5 ਗੁਣਾ ਬਿਹਤਰ ਹੈਗਾ। ਆ ਬੀਜੇਪੀ ਦੀ ਡਬਲ ਇੰਜਨ ਸਰਕਾਰ ਹਰਿਆਣੇ 'ਚ ਵੀ ਹੈ, ਹਰਿਆਣੇ ਨਾਲੋਂ ਸਾਡਾ ਏਅਰ ਕੁਆਲਿਟੀ ਇੰਡੈਕਸ 3 ਗੁਣਾ ਜ਼ਿਆਦਾ ਬਿਹਤਰ ਹੈ, ਯੂਪੀ ਨਾਲੋਂ 4 ਗੁਣਾ ਜ਼ਿਆਦਾ ਬਿਹਤਰ ਹੈ। ਜੇਕਰ ਸਾਡਾ ਏਅਰ ਕੁਆਲਿਟੀ ਇੰਡੈਕਸ ਦਿੱਲੀ ਨਾਲੋਂ 5 ਗੁਣਾ ਬਿਹਤਰ ਹੈ, ਫਿਰ ਦਿੱਲੀ ਦੇ ਪੋਲਿਊਸ਼ਨ ਵਾਸਤੇ ਪੰਜਾਬ ਦਾ ਕਿਸਾਨ ਹੈ, ਉਹ ਕਿਵੇਂ ਜ਼ਿੰਮੇਵਾਰ ਹੋ ਗਿਆ? ਪਰ ਅੱਜ ਜਿਹੜਾ ਸਭ ਤੋਂ ਵੱਡਾ ਸਵਾਲ ਆ, ਉਹ ਪੰਜਾਬ ਦੀ ਜਿਹੜੀ ਬੀਜੇਪੀ ਲੀਡਰਸ਼ਿਪ ਆ, ਚਾਹੇ ਉਹ ਸੁਨੀਲ ਜਾਖੜ ਜੀ ਹੋਣ, ਚਾਹੇ ਉਹ ਰਵਨੀਤ ਬਿੱਟੂ ਜੀ ਹੋਣ, ਚਾਹੇ ਅਸ਼ਵਨੀ ਸ਼ਰਮਾ ਜੀ ਹੋਣ, ਅੱਜ ਸਵਾਲ ਉਹਨਾਂ ਨੂੰ ਹੈ ਕਿ ਅੱਜ ਜਦੋਂ ਮਨਜਿੰਦਰ ਸਿੰਘ ਸਿਰਸਾ ਜੀ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਨੂੰ ਅਪਮਾਨਿਤ ਕਰ ਰਹੇ ਨੇ, ਕੀ ਤੁਸੀਂ ਮਨਜਿੰਦਰ ਸਿੰਘ ਸਿਰਸਾ ਜੀ ਨਾਲ ਸਹਿਮਤ ਹੋ? ਜੇ ਸਹਿਮਤ ਹੋ, ਇਹ ਵੀ ਖੁੱਲ੍ਹ ਕੇ ਦੱਸੋ। ਜੇ ਸਹਿਮਤ ਨਹੀਂ ਹੋ ਤਾਂ ਖੁੱਲ੍ਹ ਕੇ ਇਸ ਚੀਜ਼ ਦਾ ਵਿਰੋਧ ਕਰੋ, ਕਿਉਂਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਜਾਂ ਪੰਜਾਬ ਜਿਹੜਾ ਹੈ, ਉਹ ਦਿੱਲੀ ਦੇ ਪੋਲਿਊਸ਼ਨ ਵਾਸਤੇ ਜ਼ਿੰਮੇਵਾਰ ਨਹੀਂ ਹੈ।